ਤੇਰਾ
ਆ ਜਾ ਇੱਧਰ ਕਰਾ।
ਲਓ ਜੀ ਵੀਰੇ, ਆਹ ਬੱਕਰੇ ਦਾ ਸੌਦਾ ਹੋਣ ਜਾ ਰਿਹਾ।
ਖਾਣਾ ਖੁੱਲਾ ਕਰ ਮਣਾ।
ਮੈਂ ਤਾਂ ਚੱਲਦਾ ਬੇਬੇ ਤੁਹਾਡਾ ਸੌਦਾ ਵੀ ਨਹੀਂ ਕਰਾਇਆ, ਨਹੀਂ ਜਾਣ ਵਾਲੀਆਂ।
ਤੁਹਾਨੂੰ ਸੌਦਾ ਦਿਖਾਉਣ ਜਾਵਾਂਗੇ ਹੁਣ, ਦੇਖਿਓ ਤੁਸੀਂ ਸੌਦਾ।
ਮੈਂ ਉਹਦੇ ਤਮਾਸ਼ੇ ਦੇਖਦਾ ਸੀ। ਜੇ ਬੱਕਰਾ ਵੇਚਣਾ, ਵੇਚਣ ਵਾਲੀ ਗੱਲ ਕਰ। ਇਹਨਾਂ ਨੇ ਜੇ ਲੈਣਾ ਹੋਊ ਤਾਂ ਇਹਨਾਂ ਨੂੰ ਵੀ ਮੈਂ ਕਹੂੰ ਵੀ ਲੈਣ ਵਾਲੀ ਗੱਲ ਕਰੋ, ਠੀਕ ਹੈ? ਇਹ ਕੇਸ ਆ ਗਿਆ ਮੇਰੇ ਹੱਥ 'ਚ।
ਰਾਜੂ, ਰਾਜੂ ਕਰੋ ਵਾਲਾ ਕਰਦਾ ਹੁਣ।
ਮਾੜਾ ਖੁੱਲਾ ਕਰਿਓ ਖਾੜਾ ਵੀਰੇ।
ਇੱਧਰ ਆ ਜਾਓ,
ਇਹ ਕੇਸ ਆ ਗਿਆ ਮੇਰੇ ਹੱਥ 'ਚ।
ਇੱਧਰ ਆ ਬੱਬੂ, ਇੱਧਰ ਆ ਜਾ।
ਇੱਧਰ ਆ ਜਾ, ਇੱਧਰ ਆ ਜਾ। ਆ ਗਿਆ ਟਰੈਕਟਰ ਵੀ ਆ ਗਿਆ।
ਕਨੈਕਟਰ ਸਿਟੀ ਮਾਰ ਕਰਾ।
ਕਨੈਕਟਰ ਮੇਰੇ ਲਈ ਤਾਂ ਕਨੈਕਟਰ ਨਾਲ ਡਰਾਈਵਰ ਸਾਰੇ ਆ ਜਾਣਗੇ।
ਸੀਟੀ ਮਾਰ ਦੇ।
ਹਾਂ, ਇਹਨੂੰ ਸੌਦਾ ਕਰ ਦਿਆਂਗੇ ਨਾ। ਕਿਹਦਾ ਕਰ ਰਹੇ ਹੋ ਬਾਈ?
ਡਰਾਈਵਰ ਇੱਧਰ ਚੌੜੇ ਹੋ ਜਾਓ।
ਆ ਬੱਕਰੇ ਦਾ ਕਰ ਰਹੇ ਹੋ?
ਡਰਾਈਵਰ ਨਾਲ ਕਨੈਕਟਰ ਸਾਰੇ ਆ ਜਾਣਗੇ।
ਹਾਂ,
ਆ ਗਏ ਬਾਈ।
ਜਿਹਨੇ ਬੱਸ ਦੀ ਸਵਾਰੀ ਕਰਨੀ ਹੋ ਤਾਂ ਕਰਿਓ,
ਹਾਂ, ਉਹ ਟਿਕਟ ਟਿਕਟ ਕਟਾ ਲਓ ਆਪੇ।
ਆਇਆ ਆਇਆ,
ਨਹੀਂ ਕਰਨੀ ਤਾਂ ਥੱਲੇ ਖੜ ਜਾਓ ਆਪਦਾ ਆਰਾਮ।
ਹਾਂ
ਕੀ ਮੰਗਿਆ ਲਾਣੇਦਾਰ ਨੇ? ਕਿੱਧਰ ਗਿਆ?
ਆ ਦੀ ਗਈ, ਆ ਦੀ ਗਈ। ਹਾਂ, ਖੜਾ ਇੱਧਰ। ਇੱਧਰ ਆ ਜਾਓ ਜੀ, ਉਰੇ ਆ ਜਾਓ।
ਵੀਹ ਮੰਗਿਆ, ਉਹਨੇ ਲਾਤਾ ਸੋਲਾਂ,
ਬਈ ਅੱਗੇ ਮਾਰੋ ਤੇ।
ਉਹਨੇ ਲਾਤਾ ਸੋਲਾਂ। ਗੱਲ ਸੁਣ ਲੈ ਮੇਰੀ, ਨੇੜੇ ਹੀ ਲੱਗ ਗਿਆ ਉਹ ਵੀ ਹੱਦ ਦੇ। ਜੇ ਹੱਦ ਟੱਪ ਗਿਆ ਤਾਂ ਤਾਂ ਸੌਦਾ ਬਣੇ ਜੂ। ਟਪਾਈਏ ਕਿ ਨਾ ਟਪਾਈਏ? ਨਹੀਂ, ਮੈਂ ਤਾਂ ਇੱਕ ਗੱਲ ਕਹਿਣਾ ਤੈਨੂੰ, ਕਿਸੇ ਦੀ ਰੀਸ ਨਾ ਕਰੋ। ਗੁੜ ਨਾਲੋਂ ਗਰਜ ਮਿੱਠੀ ਹੈ। ਜੇ ਤੈਨੂੰ ਅੱਜ ਗਰਜ ਹੈ ਤਾਂ ਦੋ ਰੁਪਈਏ ਘੱਟ ਵੱਧ ਵੇਚ ਲੈ।
ਹਾਂ ਹਾਂ,
ਜੇ ਤੈਨੂੰ ਗਰਜ ਨਹੀਂ ਤਾਂ ਇਹਨੂੰ ਮੰਡੀ 'ਚ ਨਾ ਖੜਾ, ਹੱਥੋਂ ਤੜਕੇ ਦੇਖ ਕੇ ਘੰਟਾ ਫਿਰ ਪੂਰੀ ਉਸ ਨਾਲ ਦੀ ਮੜਕ ਮਰੋੜ ਨਾਲ ਵੇਚੀ। ਤੇਰਾ ਮਾਲ ਹੈ, ਕਿਸੇ ਦੇ ਕੋਈ ਵੱਸ ਦੀ ਗੱਲ ਨਹੀਂ ਹੈਗੀ। ਧੱਕੇ ਨਾਲ ਅਸੀਂ ਤੇਰਾ ਮਾਲ ਨਹੀਂ ਦਵਾਉਂਦੇ। ਕਿਉਂ ਜੀ? ਜੇ ਤੈਨੂੰ ਦੋ ਰੁਪਈਆਂ ਦੀ ਗਰਜ ਮਰਜ ਆਪਾਂ ਨੂੰ ਹੁੰਦੀ ਹੈ, ਘਰਾਂ 'ਚ ਗਰੀਬੀ ਅਮੀਰੀ ਸਭ ਦੇ ਆਈ ਹੁੰਦੀ ਹੈ, ਤਾਂ ਤੇਰਾ ਮੈਂ ਨਰਮ ਗਰਮ ਦੋ ਰੁਪਈਏ ਕਰਕੇ ਗੱਡਾ ਟਪਾ ਦਾਂ।
ਸੱਟ ਮਾਰ ਹੁਣ। ਮਾਰ ਲੈ
ਗੱਲ ਸੁਣ ਲੈ ਮੇਰੀ, ਪਹਿਲਾ ਸੌਦਾ ਕਰਦਾ ਇਹ ਮੇਮਣਾ ਹੈ ਨਹੀਂ, ਬੋਕ ਹੈ। ਰੁਪਈਆ ਲਊਂਗਾ ਬਿੱਲੀ ਦੀ ਅੱਖ ਵਰਗਾ ਪੰਜ ਸੌ।
ਹਾਂ
ਪਿੱਛੋਂ ਕਹਦੇ ਮੈਨੂੰ ਕਿਹਾ ਨਹੀਂ। ਵੀਡੀਓ ਬਣਾਈ ਚੱਲੋ, ਕਿਤੇ ਕਹਦੋ ਵੀਡੀਓ 'ਚ ਬੋਲਦਾ ਉਹ ਤਾਂ ਪਿੱਛੋਂ ਕੱਟ ਵੱਢ ਦਿਆ ਕਰੋ।
ਹਾਂ
ਕੱਟ ਦਾਂ, ਕੱਟ ਦਾਂ।
ਤੇ ਗੱਲ ਸੁਣ, ਤਾਂ ਮੈਂ ਸੌਦਾ ਕਰੂੰ, ਨਹੀਂ ਕਰਦਾ ਜਮਾਂ ਨਹੀਂ।
ਵੀ ਪੰਜ ਸੌ ਚੱਲੂਗਾ।
ਮਾਰਾ ਸੱਚ ਸੱਚ ਮਾਰਾ।
ਮਾਰ ਦੇ, ਮਾਰ ਦੋ।
ਮੈਂ ਵੀਹ ਬੂਥ ਤਾਂ ਨਹੀਂ ਵਿਕਦਾ, ਠੀਕ ਹੈ ਗੱਲ? ਦੋ ਰੁਪਏ ਘੱਟ ਵੱਧ ਕਰਕੇ ਵੇਚ। ਹਾਂ ਵੀ ਤੁਹਾਡੀ ਰਾਏ ਨਾਲ ਚੱਲਾਂ, ਆਪਦੀ ਰਾਏ ਨਾਲ?
ਰਹਿ ਤਾਂ ਸਾਡੀਆਂ ਚੱਲੀ ਲੈਣਾ ਸੀ ਐ।
ਫਿਰ ਕੰਨ 'ਚ ਪਰਾਂ ਨੂੰ ਹੋ ਕੇ ਫੂਕ ਮਾਰ ਦੇ।
ਤੂੰ ਤਾਂ ਵੱਜ ਗਈ, ਦੱਸ ਕੀ ਕਹਿੰਦਾ ਪੁੱਛੇ ਨੂੰ।
ਹਾਂ
ਨਹੀਂ, ਮੈਂ ਕੁਛ ਕਹਿਦਾ ਤੂੰ ਮੁੱਕਰ ਜੇ।
ਮੈਂ ਮੈਂ ਮੁੱਕਰ ਜੂੰਗਾ? ਇੰਨੇ ਇਕੱਠ ਚ ਕਰਕੇ ਬੰਦੇ ਵਾਲੀ ਜ਼ਬਾਨ ਹੁੰਦੀ ਹੈ, ਪਰ ਕਰੀ ਜਾਇਜ਼ ਨਾ।
ਜਾਇਜ਼ ਕਰੂੰ, ਨਜਾਇਜ਼ ਨਹੀਂ ਕਰਦਾ।
ਹਾਂ, ਕਰ- ਕਰੀ ਜਾਇਜ਼।
ਲੈ ਲੈਣ ਜਰਾ ਉਰਾ ਕਰ ਹੱਥ। ਸਤਾਰਾਂ ਹਜ਼ਾਰ ਦਾ ਵੇਚਤਾ, ਸਾਢੇ ਸਤਾਰਾਂ ਦਾ।
ਅਸੀਂ ਨਹੀਂ ਕੁਛ ਕਿਹਾ ਇਹਨੂੰ, ਅਸੀਂ ਕੁਛ ਨਹੀਂ ਕਿਹਾ ਹਾਲੇ ਤੱਕ।
ਚੁੱਪ ਏ, ਚੁੱਪ ਏ, ਉਹਨੇ ਨਹੀਂ ਕਿਹਾ, ਉਹਨੇ ਕੁਛ ਨਹੀਂ ਕਿਹਾ। ਤੇਰੇ ਹੱਕ ਚ ਹਾਂ, ਇਸ ਨੂੰ ਬਰੀ ਕਰੂੰ।
ਮੈਂ ਬੋਲਿਆ ਨਹੀਂ ਹਲੇ। ਜੇ ਤੈਨੂੰ ਮੁੱਲ ਵੱਧ ਲੱਗ ਗਿਆ ਜਮਾ ਨਾ ਦੀ। ਹੁਣ ਤੱਕ ਪੰਦਰਾਂ।
ਉਹ ਕੁਛ ਨਹੀਂ ਬੋਲਿਆ।
ਹਾਂ,
ਸਾਢੇ ਸਤਾਰਾਂ ਦਾ ਦਿੰਨੇ ਨਹੀਂ ਵੇਚਣਾ, ਮੌਕਾ ਸੰਭਾਲ ਲਈ।
ਮੌਕਾ ਸੰਭਾਲ ਲਈ, ਕਾਟੋ ਨੂੰ ਕਿੱਕਰ ਤੇ ਚਾੜ ਦੇ। ਉੱਨੀ ਅੰਨੀ ਦਾ ਨਹੀਂ ਵਿਕਦਾ, ਬਹੁਤਾ ਸਿਆਣਾ। ਉਰਾ ਕਰ ਹੱਥ, ਇਹ ਲੈ ਨਿਬੜ ਗਿਆ ਕੇਸ, ਨਿਬੜ ਗਿਆ ਕੇਸ। ਜਾਨ ਉਹਦੇ ਚ ਵੀ ਨਹੀਂ, ਮਰਜੂ ਮੁੰਡਾ। ਮਰਜ਼ੀ ਤੇਰੀ ਆ, ਮੈਂ ਨਹੀਂ ਖੜਦਾ ਦੁਬਾਰੇ। ਪੂਰਾ ਅਠਾਰਾਂ ਦਾ ਫੇਰ ਰੁਪਈਏ।
ਇਹ ਨਹੀਂ ਇਹਦੀ ਪਗਾਈ ਆ, ਹੁਣ ਤੇਰੇ ਸਾਹਮਣੇ ਸੀ ਨਹੀਂ।
ਅਠਾਰਾਂ ਹਜ਼ਾਰ ਦਾ ਸੌਦਾ ਹੋ ਗਿਆ ਜੀ।
ਹਾਂ, ਇਹ ਅਠਾਰਾਂ ਹਜ਼ਾਰ ਦਾ ਹੋ ਗਿਆ। ਖੱਸੀ ਆ ਬਾਈ ਬੱਕਰਾ।
ਮੰਨ ਗਿਆ ਬੰਦਾ, ਮੰਨ ਗਿਆ, ਸਿੱਧਾ ਹੀ ਹੈ ਬੰਦਾ, ਬੰਦਾ ਭੋਲਾ ਹੈ।
ਲੋ ਜੀ ਵੀਰੇ, ਆ ਬੱਕਰੇ ਦਾ ਮੜਾ ਬੱਕਰਾ ਮੂਹਰੇ ਕਰ ਦੋ।
ਇਹਦੇ ਵਿੱਚ ਤੜਾਕੀਆਂ।
ਇਹਦਾ ਨਾਂ ਵੀ ਚਮਕੀਲਾ ਹੈ।
ਆ ਵੀ ਚਮਕੀਲਾ,
ਹਾਂ, ਇਹ ਚਮਕੀਲਾ, ਇਹਦਾ ਸਿਰ ਪਤੀਲਾ,
ਇਧਰੋਂ ਇਧਰੋਂ
ਚਮਕੀਲੇ ਦੀ ਬੱਕਰਾ
ਇਹਦਾ ਕਰਤਾ ਬੱਕਰਾ ਲੈ ਕੇ ਹੀਲਾ।
ਨਾ ਫੜਾਈ ਬਸ ਉਹਨੂੰ ਇਕੱਠੇ।
ਮੈਨੂੰ ਪਹਿਲੇ ਹੀ ਪਤਾ ਲੱਗਿਆ ਵੀ ਇਹ
ਲਓ ਜੀ, ਆ ਬੱਕਰੇ ਦਾ ਸੌਦਾ
ਬੱਕਰਾ ਦਿਖਾ
ਚਮਕੀਲਾ ਹੈ।
ਹੋ ਗਿਆ ਸਾਢੇ ਅਠਾਰਾਂ
ਦੇ, ਬੱਕਰਾ ਦਿਖਾ ਦੇ ਇੱਕ
ਪਤਾ ਲੱਗਿਆ ਨਾ ਚਮਕੀਲੇ ਦਾ
ਅਠਾਰਾਂ ਹਜ਼ਾਰ।
ਬਾਈ। ਹੋਏ ਮਾੜਾ ਆ, ਹੋਏ ਬਾਈ ਮਾੜਾ ਆ।
ਆਟੋਮੈਟਿਕ ਮੈਨੂੰ।
ਇਹ ਵੀ ਚਮਕੀਲੇ ਨੇ ਬੱਕਰਾ ਖਰੀਦ ਲਿਆ।
ਆ ਬੱਕਰੇ ਦਾ ਸੌਦਾ ਹੋਇਆ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ।
ਹਾਂ, ਚਮਕੀਲੇ ਨੇ ਖਰੀਦਤਾ ਬੱਕਰਾ।
ਖੋਲਾ ਬੱਕਰਾ ਬਾਈ, ਦੇਖ ਸਕਦੇ ਹੋ।
ਇੱਥੇ ਹੀ ਖੜਨਾ ਉੱਚੇ ਥਾਵੇਂ
ਰਾਜੂ ਨੇ ਸੌਦਾ ਕਰਾ ਦਿੱਤਾ।
ਉਹ ਬਾਈ ਨੇ ਲੈ ਕੀਤਾ ਸੌਦਾ।
ਹੈ।
ਦੁੱਗਾ ਬੱਕਰਾ ਬਈ, ਦੋ ਦੰਦ ਬੱਕਰਾ।
ਐਨ ਕੋਕਾ ਹੀ ਪੀਸ ਨਿੱਕੇ ਨਿੱਕੇ ਕੱਢਦਾ ਹਜੇ।
ਹਾਂ, ਦੋ ਦੰਦ ਬੱਕਰਾ ਬਈ ਅਜੇ।
ਨਾਲੇ ਰੜਕ ਮੜਕ ਵਾਲਾ ਬੱਕਰਾ ਹੈ, ਪੂਰਾ।
ਬਾਰਾਂ ਕੁ ਮਹੀਨੇ ਦਾ ਹੋਣਾ, ਬਾਰਾਂ ਕੁ ਮਹੀਨੇ ਦਾ ਹੈਗਾ ਇਹ ਤੇ ਬੱਚਾ ਗਾ ਚੌਦਾਂ ਮਹੀਨੇ ਦਾ,
ਚੌਦਾਂ ਮਹੀਨੇ ਦਾ ਜੀ। ਇਹ ਹੋ ਗਿਆ ਪੂਰਾ ਚੌਦਾਂ ਦਾ,
ਚੌਦਾਂ ਮਹੀਨੇ
ਚੌਦਾਂ ਮਹੀਨੇ ਦਾ।
ਦੋ ਚਾਰ ਦਿਨ ਘੱਟ ਹੈ, ਦੰਦ ਕੱਢ ਗਿਆ।
ਅਠਾਰਾਂ ਹਜ਼ਾਰ ਰੁਪਏ ਦਾ ਹੋ ਗਿਆ। ਹਾਈਟ ਕਿੰਨੀ ਹੋਊ ਰਾਜੂ ਇਹਦੀ?
ਲਓ ਜੀ ਵੀਰੇ, ਆਹ ਬੱਕਰਾ ਅਠਾਰਾਂ ਹਜ਼ਾਰ ਰੁਪਏ ਦਾ ਹੋ ਗਿਆ।
ਸਹੀ ਹੈ ਦਿੱਤਾ ਬਾਈ ਤੈਨੂੰ।
ਰਾਜੂ, ਹਾਈਟ ਕਿੰਨੀ ਹੋਊ? ਹਾਈਟ ਕਿੰਨੀ ਹੋਊ?
ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ
ਇਹਦੀ ਹੈ ਤਾਂ ਪੀਤਾ ਲਾਈਏ, ਪੀਤਾ
ਫੀਤਾ ਲਾ ਦੇ
ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ।
ਲਾਈਏ ਨਾ, ਪੀਤਾ ਵੀ ਆਪਣੇ ਲਵੀ ਹੈ
ਜੇ ਕੋਈ ਰਾਜੂ ਨੂੰ
ਫਿਰ ਅੱਗੇ ਲੈ, ਖੁੱਲੇ ਤੇ ਲੈ।
ਤੇ ਉਹ ਮੁੰਡਾ ਜੀਤਾ ਵੀ ਆਪਣੇ ਲਵੀ ਹੈ।
ਪਿਆਰ ਕਰਨ ਵਾਲਾ ਵੀਰ ਆ।
ਆ ਜਾ ਚੱਕ
ਆ ਯਾਰ।
ਇੱਧਰ ਕਰੀ ਇਹਨੂੰ, ਖੁੱਲੇ ਤੇ ਕਰ ਲੈ, ਖੁੱਲੇ ਤੇ।
ਲੈ, ਐਸੀ ਅੱਧੀ ਅੱਧੀ ਲੋਟ ਹੈ।
ਲਓ ਜੀ, ਬੱਕਰੇ ਨੂੰ ਮਿਲਣ ਜਾ ਰਿਹਾ ਰਾਜੂ।
ਹਾਂ, ਠੀਕ ਆ।
ਮਾੜਾ ਇੱਧਰ ਨੂੰ
ਲੈ ਆਈ ਓਏ ਮੁੰਡਿਆ ਓਏ, ਕਿਹੜਾ ਉਹ ਮੁੰਡਾ ਸਾਡਾ ਮੈਨਾ?
ਖੋਲ ਲੈ, ਖੋਲ ਲੈ ਮਾੜਾ ਜਿਹਾ।
ਆ ਜਾ ਲੈ, ਆ ਜਾ, ਆ ਜਾ ਮੁੰਡਿਆ ਓਏ, ਸ਼ਾਮ ਥਾਵੇਂ ਕਰਦੇ
ਅਗਲੇ ਪਾਸੇ ਇਹਨੂੰ ਪਰਲੇ ਪਾਸੇ ਲੈ ਵੀ ਬੱਕਰੇ ਦੀ ਹਾਈਟ ਦੇਖ ਲੈਣੇ।
ਆ। ਡੱਕਾ ਦੀ ਤਰਸੇਮ ਤੇਰੇ ਪੈਰ ਚੋਂ।
ਲੈ ਵੀ
ਕੀ ਗੱਲ ਹੈ?
ਅਠੱਤੀ ਇੰਚ ਦਾ ਬਈ, ਸਾਢੇ ਅਠੱਤੀ,
ਸਾਢੇ ਅਠੱਤੀ ਇੰਚ ਆ ਵੀਰੇ।
ਖਾਤੇ ਅਠੱਤੀ ਇੰਚ ਬਈ
ਐਟਾ ਬੱਕਰੇ ਦੀ
ਸਾਢੇ
ਪੂਰੀ
ਪੂਰੀ ਓਕੇ ਆ ਜੀ।
ਹਾਂ, ਸਾਢੇ ਅਠੱਤੀ।
ਵਧੀਆ, ਓਕੇ ਦੀ ਰਿਪੇਟ ਆਈ।
ਹਲੋ ਇਹ ਵੀ ਦੁੱਗਾ ਬੱਕਰਾ ਸਾਢੇ ਅਠੱਤੀ ਇੰਚ ਕਰਦਾ ਤੇ ਅਠਾਰਾਂ ਹਜ਼ਾਰ ਰੁਪਏ ਸੌਦਾ ਹੋ ਗਿਆ।
ਸਾਰੇ ਕੇਸ ਆਪਣੇ ਲਈ ਤਿਆਰ ਨੇ।
longowal bukra mandi ਤੇ ਖੜਿਆ। ਪਹਿਲਾਂ ਸੌਦਾ ਕਰ ਲਿਆ ਰਾਜੂ ਨੇ ਅੱਜ, ਮਿੰਟ ਮਾਰਿਆ।
ਹਾਂਜੀ ਹਾਂਜੀ, ਮਿੰਟ ਮਾਰੀ ਇਹਨਾਂ ਤੋਂ ਕੇਸ ਬਰੀ ਨਹੀਂ ਦੀ
ਹਾਂ,
ਕੇਸ ਮਰੀ ਕਰਤਾ,
ਹੈ
ਕੁਆਲਿਟੀ ਵਧੀਆ ਬੱਕਰਾ
ਕੇਸ ਮਰੀ ਕਰਤਾ।
ਕਰਤਾ ਫਿਰ ਆਪਾਂ ਤਾਂ ਮਿੰਟ ਮਾਰੀ। ਸਾਨੂੰ ਪਤਾ ਹੁੰਦਾ ਵੀ ਇਹ ਸੌਦਾ ਉਰੇ ਨਿਬੜੂਗਾ।
ਬਣਾ ਦੇ ਕੋਈ
ਮੈਂ ਉਰੇ ਨਿਕਲੂਗਾ ਕਿ
ਇਹ ਬੌਲਾ ਵਿਚਾਰਾ ਉਰੀ ਖੜਾ ਨਾ, ਇਹਨੂੰ ਕੀ ਪਤਾ ਯਾਰ ਅੱਜ ਦੇ ਭਾਅ ਬਾਜ਼ਾਰ ਦਾ। ਤਿੰਨ ਜੀ
ਨਹੀਂ ਕਹੀ ਜਾਂਦਾ।
ਕਿਉਂ ਬਾਈ, ਆ ਗਏ ਨਾ ਮੈਦਾਨ 'ਚ? ਤੂੰ ਕਹਿੰਦੀ ਕਰਦੇ ਕੰਮ ਖੰਡਿਆ ਦੇ ਖੇਡਣੇ ਤਾਏ ਨੇ।
ਇਹਨੂੰ ਕੈਸ ਹੋਊ ਤਾਂ ਹੈਗਾ, ਲੈਣ ਤੇ ਆਵੇ।
ਤੁਸੀਂ ਤਾਂ ਖੜੇ ਦੇਣਾ ਪਹਿਲਾਂ।
ਪਤਾ ਨੀ ਜੀ ਵੀ ਕਿਤੇ ਤੁਸੀਂ ਲੈਣਾ।
ਦਸ, ਗਿਆਰਾਂ, ਬਾਰਾਂ, ਤੇਰਾਂ,
ਪਤਾ ਸਾਨੂੰ ਨਹੀਂ।
ਜਿਸ ਤਨ ਲੱਗੀਆਂ ਉਹ ਤਨ ਜਾਣੇ।
ਲੈ ਵੀ ਸੌਦਾ ਹੋ ਗਿਆ ਇਹ longowal bukra mandi ਖੜੇ। ਬਾਈ, ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰੋ। ਧੰਨਵਾਦ।
ਬਾਰਾਂ। ਰੰਗ ਵਾਲੇ ਲੋਟ ਨੇ ਵਾਲੀ ਰੰਗੇ ਲਾ ਦੇਣਗੇ ਤੇਰੇ।
ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਵੀ ਹੋਣ ਕੇ ਸਾਰੇ ਕਰ ਦਿਓ ਤੇ ਰਾਜੂ ਨੂੰ ਪਿਆਰ ਕਰਨ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਠੀਕ ਹੈ ਬਾਈ।